ਚੋਣ ਕਮਿਸ਼ਨ ਅੱਜ ਦੁਪਹਿਰ ਕਰੀਬ ਤਿੰਨ ਵਜੇ ਵਿਧਾਨ ਸਭਾ ਚੋਣਾਂ ਦਾ ਐਲਾਨ ਹੈ ਜੋ ਕਰ ਸਕਦੀ ਹੈ। ਪੰਜਾਬ ਦੇ ਵਿੱਚ ਚਾਰ ਜ਼ਿਲ੍ਹਿਆਂ ਦੇ ਵਿੱਚ ਚੁਣਾਵ ਹੋਣੇ ਬਾਕੀ ਅਜੇ, ਯਾਨੀ ਕਿ ਜੋ ਕਿ ਬਾਈ ਇਲੈਕਸ਼ਨਸ ਹੋਣੇ ਨੇ, ਉਹਨਾਂ ਦਾ ਐਲਾਨ ਹੈ ਜੋ ਜਲਦ ਹੀ ਹੋ ਸਕਦਾ ਹੈ। ਸੋ ਹਰਿਆਣਾ, ਜੰਮੂ ਕਸ਼ਮੀਰ ਅਤੇ ਚਾਰ ਸੂਬੇ ਹੋਰ ਨੇ ਜਿਨ੍ਹਾਂ ਦੇ ਵਿੱਚ ਚੋਣ ਹੋਣਾ ਬਾਕੀ ਨੇ, ਯਾਨੀ ਕਿ ਚੋਣਾਂ ਹੋਣ ਜਾ ਰਹੀਆਂ ਨੇ। ਸੋ ਜਲਦ ਹੀ ਜੋ ਕਾਰਜਕਾਲ ਹੈ ਉਹਨਾਂ ਦਾ ਨਵੰਬਰ ਦੇ ਵਿੱਚ ਸਮਾਪਤ ਹੋ ਜਾਵੇਗਾ, ਜਿਸ ਤੋਂ ਬਾਅਦ ਕੀ ਇਲੈਕਸ਼ਨ ਹੈ ਜੋ ਕਿ ਹੋਣ ਦੀ ਸੰਭਾਵਨਾ ਵੈ ਜਲਦ ਹੀ ਹੋ ਸਕਦੀ ਵੈ। ਸੋ ਯਾਨੀ ਕਿ ਜੋ ਪੂਰੀ ਯੋਜਨਾ ਵੈ ਤਿਆਰ ਕਰ ਲਿੱਤੀ ਗਈ ਹੈ। ਸੁਪਰੀਮ ਕੋਰਟ ਦੇ ਦੁਆਰਾ ਨਿਰਧਾਰਤ ਕੀਤੀ ਗਈ ਸਮਾਂ ਸੀਮਾ ਦੇ ਅਨੁਸਾਰ ਜੋ ਕਿ ਚੋਣਾਂ ਵੈ ਜਲਦ ਹੀ ਕਰਵਾਈਆਂ ਜਾਣਗੀਆਂ। ਸੋ ਪੰਜਾਬ ਦੀਆਂ ਚਾਰ ਸੀਟਾਂ ਤੇ ਜ਼ਮੀਨੀ ਚੋਣਾਂ ਦਾ ਐਲਾਨ ਅੱਜ ਹੋ ਸਕਦਾ ਵੈ। ਪੰਜਾਬ 'ਚ ਚੋਣਾਂ ਗੁਰਦਾਸਪੁਰ ਦੀਆਂ, ਡੇਰਾ ਬਾਬਾ ਨਾਨਕ, ਬਰਨਾਲਾ, ਚੱਬੇਵਾਲ ਅਤੇ ਗਿੱਦੜਬਾਹਾ ਦੀਆਂ ਸੀਟਾਂ ਤੇ ਚੋਣਾਂ ਨੇ ਜੋ ਹੋਣ ਜਾ ਰਹੀਆਂ ਨੇ। ਸੋ ਡੇਰਾ ਬਾਬਾ ਨਾਨਕ, ਗਿੱਦੜਬਾਹਾ ਤੇ ਚੱਬੇਵਾਲ ਦੀਆਂ ਸੀਟਾਂ ਜੋ ਕਿ ਕਾਂਗਰਸ ਦੇ ਕੋਲ ਸਨ, ਪਰ ਇਹ ਸੀਟਾਂ ਜੋ ਕਿ ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਰੰਧਾਵਾ ਅਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਸੰਸਦ ਮੈਂਬਰ ਬਣਨ ਤੋਂ ਬਾਅਦ ਖਾਲੀ ਹੋ ਗਈਆਂ ਸਨ। ਜੰਮੂ ਕਸ਼ਮੀਰ, ਹਰਿਆਣਾ ਤੇ ਮਹਾਰਾਸ਼ਟਰ ਦੇ ਵਿੱਚ ਵੀ ਅੱਜ ਐਲਾਨ ਹੋ ਸਕਦਾ ਹੈ ਚੋਣਾਂ ਦਾ। ਚੋਣ ਕਮਿਸ਼ਨ ਨੇ ਚੋਣਾਂ ਦੀਆਂ ਤਿਆਰੀਆਂ ਦਾ ਜਾਇਜ਼ਾ ਲੈਂਦੇ ਹੋਏ ਹਾਲ ਹੀ ਦੇ ਵਿੱਚ ਜੰਮੂ ਕਸ਼ਮੀਰ ਦਾ ਦੌਰਾ ਵੀ ਕੀਤਾ ਸੀ ਅਤੇ ਇਸ ਤੋਂ ਬਾਅਦ ਜੋ ਕਿ ਜਲਦ ਹੀ ਚੋਣਾਂ ਦਾ ਐਲਾਨ ਵੈ ਹੋ ਸਕਦਾ ਵੈ। ਸੋ ਮਹਾਰਾਸ਼ਟਰ ਦਾ ਵੀ ਦੌਰਾ ਅਜੇ ਨਹੀਂ ਕੀਤਾ ਤੇ ਹਰਿਆਣੇ ਦਾ ਵੀ ਦੌਰਾ ਅਜੇ ਕਰਨਾ ਬਾਕੀ ਵੈ। ਸੋ ਧਾਰਾ ਤਿੰਨ ਸੌ ਸੱਤਰ ਹਟਾਏ ਜਾਣ ਤੋਂ ਬਾਅਦ ਜੰਮੂ ਕਸ਼ਮੀਰ ਦੇ ਵਿੱਚ ਇਹ ਪਹਿਲੀਆਂ ਚੋਣਾਂ ਹੋਣਗੀਆਂ, ਪਹਿਲੀਆਂ ਚੋਣਾਂ ਹੋਣ ਜਾ ਰਹੀਆਂ ਨੇ। ਸੋ ਜੰਮੂ ਕਸ਼ਮੀਰ ਤੋਂ ਧਾਰਾ ਤਿੰਨ ਸੌ ਸੱਤਰ ਹਟਾਏ ਜਾਣ ਤੋਂ ਬਾਅਦ ਪਹਿਲੀ ਵਾਰ ਚੁਣਾਵ ਹੈ ਜੋ ਵਿਧਾਨ ਸਭਾ ਦੇ ਉੱਤੇ ਹੋਣ ਜਾ ਰਹੇ ਨੇ। ਹਾਲ ਹੀ ਦੇ ਵਿੱਚ ਕਮਿਸ਼ਨ ਦੀ ਬੈਠਕ ਹੈ ਜੋ ਕਿ ਘਾਟੀ ਦੇ ਵਿੱਚ ਹੋਈ ਸੀ। ਹਰਿਆਣਾ 'ਚ ਹੁਣ ਜੋ ਕਿ ਸੀਟਾਂ ਕਿੰਨੀਆਂ ਕਿਸ ਦੇ ਕੋਲ ਨੇ, ਉਸ ਬਾਰੇ ਜਾਣਕਾਰੀ ਸਾਂਝੀ ਕਰ ਦਿੰਦੇ ਆ। ਹਰਿਆਣਾ ਦੇ ਵਿੱਚ ਕੁੱਲ ਨੱਬੇ ਵਿਧਾਨ ਸਭਾ ਸੀਟਾਂ ਨੇ, ਜਿਸ ਦੇ ਵਿੱਚ ਭਾਜਪਾ ਦੇ ਕੋਲ ਚਾਲੀ ਹੈ, ਕਾਂਗਰਸ ਦੇ ਕੋਲ ਇਕੱਤੀ ਹੈ, ਜੇਜੇਪੀ ਦੇ ਕੋਲ ਦਸ ਨੇ, ਇਨੈਲੋ ਕੋਲ ਇੱਕ ਨੇ, ਹਰਿਆਣਾ ਲੋਕਹਿਤ ਪਾਰਟੀ ਦੇ ਕੋਲ ਇੱਕ ਤੇ ਆਜ਼ਾਦ ਸੱਤ ਉਮੀਦਵਾਰਾਂ ਦੇ ਕੋਲ ਇਹ ਸੀਟਾਂ ਨੇ। ਪੰਜਾਬ ਦੇ ਵਿੱਚ ਅੱਜ ਯਾਨੀ ਕਿ ਸ਼ੁੱਕਰਵਾਰ ਨੂੰ ਵਿਧਾਨ ਸਭਾ ਉਪ ਚੋਣਾਂ ਦਾ ਐਲਾਨ ਵੈ ਜੋ ਹੋ ਸਕਦਾ ਵੈ। ਪੰਜਾਬ ਦੀਆਂ ਜੋ ਕਿ ਇਹ ਚਾਰ ਵਿਧਾਨ ਸਭਾ ਸੀਟਾਂ ਨੇ, ਇੱਕ ਵਾਰ ਫਿਰ ਦੱਸ ਦੇਣਾ ਚਾਹੁੰਦੇ ਆ ਕਿ ਜਿੱਥੇ ਚੋਣਾਂ ਹੋਣ ਜਾ ਰਹੀਆਂ ਨੇ, ਜ਼ਮੀਨੀ ਚੋਣਾਂ ਦਾ ਐਲਾਨ ਹੋਣ ਜਾ ਰਿਹਾ ਵੈ। ਸੋ ਕਮਿਸ਼ਨ ਦੇ ਵੱਲੋਂ ਦਿੱਲੀ ਦੇ ਵਿੱਚ ਅੱਜ ਦੁਪਹਿਰ ਤਿੰਨ ਵਜੇ ਪ੍ਰੈਸ ਕਾਨਫਰੰਸ ਹੈ ਜੋ ਬੁਲਾਈ ਗਈ ਹੈ। ਜੋ ਸੂਤਰਾਂ ਦੇ ਮੁਤਾਬਕ ਤੋਂ ਇਹ ਖਬਰ ਹੈ, ਜੋ ਚੋਣ ਕਮਿਸ਼ਨ ਸ਼ੁੱਕਰਵਾਰ ਨੂੰ ਜੰਮੂ ਕਸ਼ਮੀਰ, ਹਰਿਆਣਾ ਅਤੇ ਜੋ ਵਿਧਾਨ ਸਭਾ ਸੀਟਾਂ ਨੇ ਪੰਜਾਬ ਦੇ ਨਾਲ ਨਾਲ ਹੋਰ ਬਾਕੀ ਇਲਾਕਿਆਂ ਦੇ ਵਿੱਚ ਜਿੱਥੇ ਚੋਣਾਂ ਹੋਣੀਆਂ ਨੇ, ਉਹਨਾਂ ਦਾ ਐਲਾਨ ਹੈ ਜੋ ਅੱਜ ਕਰ ਸਕਦੀ ਹੈ। ਗੁਰਦਾਸਪੁਰ, ਅ, ਦੀਆਂ ਡੇਰਾ ਬਾਬਾ ਨਾਨਕ, ਬਰਨਾਲਾ, ਚੱਬੇਵਾਲ ਅਤੇ ਗਿੱਦੜਬਾਹੇ ਦੀਆਂ ਸੀਟਾਂ ਤੇ ਚੁਣਾਵ ਹੋਣ ਜਾ ਰਹੇ ਨੇ। ਅ, ਦੱਸ ਦਈਏ ਕਿ ਇਹ ਚੁਣਾਵ ਹੈ ਜੋ ਪੰਜਾਬ ਦੇ ਵਿੱਚ ਅੱਜ ਐਲਾਨ ਹੋ ਸਕਦਾ ਹੈ, ਅ, ਜਿਸ ਦੇ ਲਈ ਕਹਿ ਸਕਦੇ ਹਾਂ ਕਿ ਅੱਜ Press Conference ਬੁਲਾਈ ਗਈ ਹੈ। ਇਸ ਦੇ ਨਾਲ ਨਾਲ ਪੰਜਾਬ ਦੇ ਬਾਈ ਇਲੈਕਸ਼ਨਸ ਦੇ ਨਾਲ ਨਾਲ ਵਿਧਾਨ ਸਭਾ ਸੀਟ ਹਰਿਆਣਾ, ਜੰਮੂ ਕਸ਼ਮੀਰ, ਮਹਾਰਾਸ਼ਟਰ ਤੇ ਹੋਰ ਕੁਝ ਇਲਾਕਿਆਂ ਦੇ ਵਿੱਚ ਵੀ, ਜੋ ਸੂਬਿਆਂ ਦੇ ਵਿੱਚ ਵੀ ਚੁਣਾਵ ਦਾ ਐਲਾਨ ਹੈ ਅੱਜ ਜੋ ਕ- ਕਮਿਸ਼ਨ ਦੇ ਵੱਲੋਂ, ਚੋਣ ਕਮਿਸ਼ਨ ਦੇ ਵੱਲੋਂ ਕੀਤਾ ਜਾ ਸਕਦਾ ਹੈ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।